ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਨਕਲੀ ਸਾਈਂ ਜੂਆ ਖੇਡਦਾ ਕਿਵੇਂ ਫੜਿਆ ਗਿਆ, ਕਿਉਂਕਿ ਉਸਨੇ ਗੁਰਪ੍ਰੀਤ ਨੇ ਉਸ ਨੂੰ ਇਕਵੰਜਾ ਹਜ਼ਾਰ ਰੁਪਈਆ ਦਿੱਤਾ ਸੀ ਤੇ ਉਸਨੇ ਸੋਚਿਆ ਕਿ ਚੱਲ ਮੈਂ ਹੋਰ ਪੈਸੇ ਜੋੜ ਲੈਂਦਾ ਹੈ। ਇਸ ਕਰਕੇ ਉਹ ਜਿਹੜੇ ਕੰਮ ਕਰਦਾ ਏ, ਉਹ ਕੰਮ ਤੋਂ ਉਸਦਾ ਪਰਦਾ ਫਾਸ਼ ਹੋ ਜਾਂਦਾ ਹੈ। ਸੋ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ ਵਿੱਚ ਕਰਾਂਗੇ, ਇਸ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਸੋ ਜਿਵੇਂ ਹੀ ਗੁਰਪ੍ਰੀਤ ਸੋਚਦਾ ਹੈ ਕਿ ਜਿਹੜਾ ਮੈਨੂੰ ਨਕਲੀ ਸਾਈਂ ਨੇ ਉਪਾਅ ਦੱਸਿਆ ਏ, ਮੈਂ ਉਹ ਉਪਾਅ ਜ਼ਰੂਰ ਕਰਨਾ ਹੈ, ਕਿਉਂਕਿ ਸਾਈਂ ਜੀ ਦੇ ਉੱਤੇ ਬਹੁਤ ਭਰੋਸਾ ਕਰਦਾ ਹੈ ਗੁਰਪ੍ਰੀਤ। ਉਸਨੂੰ ਲੱਗਦਾ ਹੈ ਕਿ ਜੋ ਇਸਨੇ ਕਹਿ ਦਿੱਤਾ ਉਹੀ ਸੱਚ ਹੋਣਾ ਹੈ, ਪਰ ਉਹ ਤਾਂ ਪੂਰੇ ਪਖੰਡ ਕਰਦਾ ਹੈ। ਸੋ ਗੁਰਪ੍ਰੀਤ ਜਦ ਪੈਸੇ ਲੈ ਕੇ ਜਾਂਦਾ ਹੈ ਤੇ ਉਹ ਪਹਿਲਾਂ ਬੜੇ ਪਖੰਡ ਕਰਦਾ ਹੈ, ਜਾਣ ਬੁੱਝ ਕੇ ਇੱਦਾਂ ਕਰਦਾ ਹੈ ਕਿ ਜਿਵੇਂ ਉਸਦੇ ਵਿੱਚ ਕੋਈ ਬਾਬਾ ਆਇਆ ਹੁੰਦਾ ਹੈ। ਇਸ ਕਰਕੇ ਉਹ ਆਪਣਾ ਸਿਰ ਵਗੈਰਾ ਹਿਲਾਉਂਦਾ ਹੈ ਤੇ ਗੁਰਪ੍ਰੀਤ ਦੇ ਉੱਤੇ ਆਪਣਾ ਇੰਪ੍ਰੈਸ਼ਨ ਪਾਉਂਦਾ ਹੈ। ਸੋ ਗੁਰਪ੍ਰੀਤ ਜਦ ਇਕਵੰਜਾ ਹਜ਼ਾਰ ਰੁਪਈਆ ਲੈ ਕੇ ਜਾਂਦਾ ਹੈ, ਉਹ ਬੜਾ ਖੁਸ਼ ਹੁੰਦਾ ਹੈ। ਉਸਨੂੰ ਪਤਾ ਹੈ ਕਿ ਪੈਸੇ ਮੈਨੂੰ ਮਿਲਣੇ ਆ, ਪਰ ਮੈਂ ਜੇ ਸਿੱਧੇ ਫੜ ਲਏ ਤਾਂ ਗੁਰਪ੍ਰੀਤ ਨੂੰ ਸ਼ੱਕ ਹੋ ਜਾਣਾ। ਇਸ ਕਰਕੇ ਉਸਨੇ ਕਾਫੀ ਚਾਲਾਂ ਚੱਲੀਆਂ। ਫਿਰ ਉਸ ਤੋਂ ਬਾਅਦ ਉਹ ਕਹਿੰਦਾ ਹੈ ਕਿ ਮੇਰੇ ਰੱਬ ਨੇ ਮੈਨੂੰ ਕਿਹਾ ਹੈ, ਮੇਰੇ ਬਾਬੇ ਨੇ ਮੈਨੂੰ ਕਿਹਾ ਹੈ ਕਿ ਤੂੰ ਹੁਣ ਪੈਸੇ ਲੈ ਲੈ ਤੇ ਤੂੰ ਜਾ ਕੇ ਉਪਾਅ ਕਰ ਦੇ। ਫਿਰ ਉਹ ਆਪਣੇ ਚੇਲੇ ਨੂੰ ਕਹਿੰਦਾ ਹੈ ਕਿ ਪੈਸੇ ਫੜ ਲੈ। ਸੋ ਉਸਦਾ ਚੇਲਾ ਵੀ ਉਸਦੇ ਨਾਲ ਰਲਿਆ ਹੁੰਦਾ ਹੈ। ਉਸਦਾ ਚੇਲਾ ਇਕਵੰਜਾ ਹਜ਼ਾਰ ਰੁਪਈਆ ਫੜ ਲੈਂਦਾ ਹੈ। ਪਹਿਲਾਂ ਉਹ ਸਾਈਂ ਜੀ ਫੜਦੇ ਆ ਤੇ ਫਿਰ ਉਸ ਨੂੰ ਫੜਾ ਦਿੰਦਾ ਹੈ। ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਉਹ ਗੁਰਪ੍ਰੀਤ ਨੂੰ ਕਹਿੰਦਾ ਹੈ ਕਿ ਤੂੰ ਚਲਾ ਜਾ, ਤੇਰਾ ਕੰਮ ਹੋ ਜਾਏਗਾ, ਮੇਰੀ ਮੇਰੇ ਮਾਲਕ ਨਾਲ ਗੱਲ ਹੋ ਗਈ ਆ। ਗੁਰਪ੍ਰੀਤ ਉਸ 'ਤੇ ਪੂਰਾ ਭਰੋਸਾ ਕਰਕੇ ਉੱਥੋਂ ਚਲਾ ਜਾਂਦਾ ਹੈ ਤੇ ਉਸਨੂੰ ਪੈਸੇ ਦੇ ਦਿੰਦਾ ਹੈ। ਫਿਰ ਉਹ ਆਪਣੇ ਚੇਲੇ ਨੂੰ ਕਹਿੰਦਾ ਹੈ ਕਿ ਹੁਣ ਇਹਨਾਂ ਪੈਸਿਆਂ ਦੀ ਆਪਾਂ ਜੋ ਪਹਿਲਾਂ ਗੇਮ ਲਾਉਂਦੇ ਹਾਂ ਲਾਉਂਦੇ ਹਾਂ, ਕਿਉਂਕਿ ਉਹ ਜੂਆ ਖੇਡ ਕੇ ਪੈਸੇ ਵਧਾਉਣ ਦੀ ਕੋਸ਼ਿਸ਼ ਕਰਦਾ ਹੈ। ਕਈ ਵਾਰ ਜੂਏ ਵਿੱਚ ਪੈਸੇ ਹਾਰ ਵੀ ਜਾਂਦਾ ਹੈ। ਸੋ ਉਸਨੂੰ ਇਹ ਵਾਲੀ ਲੱਤ ਲੱਗੀ ਹੋਈ ਅਤੇ ਉਹ ਕੰਮ ਸਟਾਰਟ ਕਰ ਦਿੰਦਾ ਹੈ। ਫਿਰ ਗੁਰਪ੍ਰੀਤ ਦੇ ਜਾਣ ਤੋਂ ਬਾਅਦ ਸਾਈਂ ਜੀ ਆਪਣੇ ਚੇਲੇ ਨੂੰ ਕਹਿੰਦਾ ਹੈ ਕਿ ਚੱਲ ਆਪਾਂ ਉਹ ਵਾਲਾ ਕੰਮ ਕਰਦੇ ਹਾਂ ਜਿਹੜਾ ਪਹਿਲਾਂ ਕਰਦੇ ਸੀ। ਦੋਵੇਂ ਜਾਣੇ ਚਲੇ ਜਾਂਦੇ ਆ ਜਿੱਥੇ ਉਹਨਾਂ ਦਾ ਅੱਡਾ ਹੁੰਦਾ ਹੈ ਜੂਆ ਖੇਲਣ ਦਾ। ਤੇ ਉੱਥੋਂ ਹੀ ਜਦ ਉਹਨਾਂ ਦਾ ਦੂਜਾ ਚੇਲਾ ਹਾਕਮ ਲੰਘ ਰਿਹਾ ਹੁੰਦਾ ਹੈ ਤੇ ਉਹ ਮਨ ਹੀ ਮਨ ਵਿੱਚ ਸੋਚ ਰਿਹਾ ਹੁੰਦਾ ਹੈ ਕਿ ਲੋਕ ਕਿਵੇਂ ਗਲਤ ਕੰਮ ਕਰ ਰਹੇ ਨੇ, ਜੂਆ ਵਗੈਰਾ ਖੇਡ ਰਹੇ ਨੇ। ਪਰ ਉਸ ਨੂੰ ਨਹੀਂ ਪਤਾ ਕਿ ਜਿਹੜੇ ਸਾਈਂ ਜੀ ਦੇ ਉਹ ਕੰਮ ਕਰਦਾ ਹੈ, ਉਹ ਵੀ ਇਹੀ ਕੰਮ ਕਰਦਾ ਹੈ। ਜਦ ਉਸਦਾ ਧਿਆਨ ਨਕਲੀ ਸਾਈਂ 'ਤੇ ਪੈਂਦਾ ਹੈ ਤੇ ਉਹ ਹੈਰਾਨ ਰਹਿ ਜਾਂਦਾ ਹੈ। ਉਹ ਸੋਚਦਾ ਹੈ ਕਿ ਇਹ ਇੰਨੇ ਵੱਡੇ ਕਾਰੇ ਕਰਦਾ ਹੈ ਤੇ ਉੱਥੇ ਲੋਕਾਂ ਨੂੰ ਕਿਵੇਂ ਇਸਨੇ ਮਗਰ ਲਾਇਆ ਹੋਇਆ ਹੈ। ਪਹਿਲਾਂ ਤਾਂ ਉਸਦਾ ਇਰਾਦਾ ਬਣਦਾ ਹੈ ਕਿ ਸਾਰੇ ਪਿੰਡ ਵਿੱਚ ਇਸਦਾ ਭੇਦ ਖੋਲ੍ਹ ਦੇਵਾਂ। ਫਿਰ ਉਹ ਸੋਚਦਾ ਹੈ ਕਿ ਮੈਨੂੰ ਇੱਦਾਂ ਨਹੀਂ ਦੱਸਣਾ ਚਾਹੀਦਾ, ਕਿਉਂਕਿ ਜੇਕਰ ਮੈਂ ਦੱਸਿਆ ਤਾਂ ਹੋ ਸਕਦਾ ਹੈ ਕਿ ਇਹ ਮੇਰੇ ਨਾਲ ਹੀ ਕੁਛ ਕਰ ਦੇਵੇ।
ਅਜੇ ਮੈਂ ਉੱਥੇ ਕੰਮ ਵੀ ਕਰ ਰਿਹਾ ਹਾਂ, ਮੈਨੂੰ ਨੌਕਰੀ ਮਿਲੀ ਆ ਤੇ ਤਨਖਾਹ ਮਿਲਦੀ ਆ, ਮੈਂ ਉੱਥੇ ਹੀ ਕੰਮ ਕਰਦਾ ਹਾਂ ਤੇ ਜਦ ਇਸਦੇ ਮੈਨੂੰ ਹੋਰ ਵੀ ਸਬੂਤ ਮਿਲਣਗੇ ਫਿਰ ਮੈਂ ਸਾਰਿਆਂ ਦੇ ਸਾਹਮਣੇ ਪੇਸ਼ ਕਰਾਂਗਾ। ਸੋ ਇਸ ਤਰੀਕੇ ਨਾਲ ਉਹ ਜੂਆ ਖੇਲਦਾ ਫੜਿਆ ਜਾਂਦਾ ਏ। ਉੱਧਰ ਰੋਜੀ ਸੋਚ ਰਹੀ ਹੁੰਦੀ ਆ ਕਿ ਰੱਜੋ ਨਾਲ ਮੈਂ ਸਹੀ ਨਹੀਂ ਕੀਤਾ, ਪਰ ਉਹ ਸੋਚਦੀ ਆ ਕਿ ਮੈਂ ਹੁਣ ਕੀ ਕਰਾਂ, ਮੰਨੂ ਤਾਂ ਮੈਂ ਹੁਣ ਕਿਸੇ ਨੂੰ ਦੇ ਨਹੀਂ ਸਕਦੀ। ਉਹ ਸੋਚਦੀ ਆ ਕਿ ਜੇਕਰ ਮੰਨੂ ਵੀ ਦੇ ਦਿੱਤੀ ਤਾਂ ਮੈਂ ਫਿਰ ਬੇਔਲਾਦ ਹੀ ਹੋ ਜਾਵਾਂਗੀ। ਅਜੇ ਮੇਰੇ ਦੋ ਧੀਆਂ ਬੇਸ਼ੱਕ ਹੋਰ ਆਉਣ ਵਾਲੀਆਂ ਨੇ, ਉਹ ਉਹਨਾਂ ਦੀ ਕਿਸਮਤ ਹੋਵੇਗੀ, ਜੋ ਪਰਮਾਤਮਾ ਨੇ ਲਿਖਿਆ ਉਹਨਾਂ ਨੂੰ ਉਹ ਮਿਲ ਹੀ ਜਾਣਾ ਹੈ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।